The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਸਤਾਈ ਜੂਨ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ, ਹਾੜ ਮਹੀਨੇ ਦੀ ਤੇਰਾਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਹੁਣ ਐਡਮਿੰਟਨ 'ਚ ਆਪਣੀ ਨਵੀਂ ਲੋਕੇਸ਼ਨ ਖੋਲ੍ਹਣੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਹੋਊਗੀ ਬੀਸੀ ਦੀ ਵਿਧਾਇਕਾ ਬਰੌਨੀ ਮਾਹ ਦੇ ਦਫ਼ਤਰ ਦੀ, ਜਿੱਥੇ ਇੱਕ ਧਮਾਕਾ ਹੋਇਆ ਜੀ ਅੱਜ, ਕੁਦਰਤੀ ਬਚਾਅ ਹੋ ਗਿਆ। ਤੇ ਇਸ ਦੇ ਨਾਲ ਕ- ਗੱਲ ਕਰਾਂਗੇ ਟਰੰਪ ਦੀ ਨਾਰਾਜ਼ਗੀ ਦੀ, ਕਿਉਂ Canada ਤੋਂ ਟਰੰਪ ਅੱਜ ਨਾਰਾਜ਼ ਹੋ ਗਏ ਆ। ਸਰੀ 'ਚ ਰਾਤੀ ਫੇਰ ਗੋਲੀ ਚੱਲੀ ਆ, ਜਾਨਲੇਵਾ ਇੱਕ ਵਿਅਕਤੀ ਦੀ ਮੌਤ ਹੋਈ ਆ। ਗਾਇਕ ਜਸਬੀਰ ਜੱਸੀ ਤੇ ਪਰਚਾ ਕਿਉਂ ਦਰਜ ਹੋ ਗਿਆ, ਇਹਦੀ ਵੀ ਆਪਾਂ ਗੱਲਬਾਤ ਕਰਾਂਗੇ। ਆਰਐਸਐਸ ਨੇ ਕਿਹਾ ਵੀ ਸੰਵਿਧਾਨ ਦੇ ਵਿੱਚ ਤਬਦੀਲੀ ਕੀਤੀ ਜਾਵੇ, ਧਰਮ ਨਿਰਪੱਖ ਤੇ ਸਮਾਜਵਾਦ ਲਫ਼ਜ਼ ਵਿੱਚੋਂ ਕੱਢੇ ਜਾਣ। ਤੇ ਨਾਲੇ ਗੱਲਬਾਤ ਕਰਾਂਗੇ ਬਾਬਾ ਬੰਦਾ ਸਿੰਘ ਬਹਾਦਰ ਹੁਣਾਂ ਦੀ, ਜਿਨ੍ਹਾਂ ਨੂੰ ਹਿੰਦੂਤਵੀ ਧੱਕੇ ਨਾਲ ਹੀ ਬੰਦਾ ਬੈਰਾਗੀ ਸਿੱਧ ਕਰਨ ਤੇ ਤੁਲੇ ਹੋਏ ਆ। ਅਖੀਰ 'ਚ ਗੱਲਬਾਤ ਹੋਊਗੀ ਆਮ ਆਦਮੀ ਪਾਰਟੀ ਨੂੰ ਪਏ ਘਾਟੇ ਦੀ। ਤੇ ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੇ ਰੂਬਰੂ ਹੁੰਨੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਤੇ ਪ੍ਰੋਗਰਾਮ ਦੀ ਆਪਾਂ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸੂਬੇ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਤੋਂ, ਜਿੱਥੇ ਇੱਕ ਵਿਧਾਇਕਾ ਦੇ ਦਫ਼ਤਰ 'ਚ ਅੱਜ ਧਮਾਕਾ ਕੀਤਾ ਗਿਆ ਜੀ। ਸੋ ਬਰਾਊਨੀ ਮਾਂ ਬੋਇਨ ਮਾਂ ਸੌਰੀ, ਜਿਹੜੇ ਕਿ ਬੀਸੀ ਦੇ ਵਿਧਾਇਕਾ ਨੇ, ਇਹ ਵੈਸੇ ਮਿਨਿਸਟਰ ਆਫ ਇਨਫਰਾਸਟ੍ਰਕਚਰ ਵੀ ਨੇ ਤੇ ਨਾਲ ਦੀ ਨਾਲ ਨਾਰਥ ਵੈਨਕੂਵਰ ਲੌਂਸਡੇਲ ਹਲਕੇ ਤੋਂ ਐਮ ਐਲ ਏ ਵੀ ਹੈ। ਸੋ ਉਹਨਾਂ ਦੇ ਨਾਰਥ ਵੈਨਕੂਵਰ ਸਥਿਤ ਦਫ਼ਤਰ 'ਚ ਸਵੇਰੇ ਕੋਈ ਤਕਰੀਬਨ ਚਾਰ ਕੁ ਵਜੇ ਦੇ ਲਾਗੇ ਤੜਕੇ ਕੋਈ ਧਮਾਕਾਖੇਜ਼ ਸਮੱਗਰੀ ਰੱਖ ਗਿਆ, ਜਿਹਨੂੰ ਕਿ ਬਾਅਦ ਦੇ ਵਿੱਚ ਚਲਾਇਆ ਗਿਆ ਕਿਸੇ ਤਰੀਕੇ ਦੇ ਨਾਲ, ਕਿਉਂਕਿ ਦਫ਼ਤਰ ਬੰਦ ਸੀਗਾ, ਇਸ ਕਰਕੇ ਪ੍ਰਾਪਰਟੀ ਨੂੰ ਤਾਂ ਨੁਕਸਾਨ ਜ਼ਰੂਰ ਹੋਇਆ, ਪਰ ਜਿਹੜੀ ਆ ਕੋਈ ਵੀ ਉੱਥੇ ਨੁਕਸਾਨ ਦੀ ਹੋਰ ਖਬਰ ਨਹੀਂ ਆ, ਕਿਉਂਕਿ ਕੋਈ ਵੀ ਵਿਅਕਤੀ ਉੱਥੇ ਮੌਜੂਦ ਨਹੀਂ ਸੀ। ਸੋ ਪੁਲਿਸ ਇਸ ਘਟਨਾ ਦੀ ਜਾਂਚ ਕਰ ਰਹੀ ਹੈ ਜੀ। ਸੋ ਉਹਨਾਂ ਦੇ ਦਫ਼ਤਰ ਵੱਲੋਂ ਜਿਹੜੀ ਈਮੇਲ ਭੇਜੀ ਗਈ ਆ, ਉਹਦੇ ਵਿੱਚ ਉਹ ਕਹਿੰਦੇ ਵੀ ਇਹ ਜਿਹੜਾ ਧਮਾਕਾ ਸੀਗਾ ਕਾਫੀ ਦੂਰ ਤੱਕ ਸੁਣਿਆ ਗਿਆ, ਪ੍ਰਾਪਰਟੀ ਨੂੰ ਕਾਫੀ ਨੁਕਸਾਨ ਪਹੁੰਚਿਆ ਹੈਗਾ ਤੇ ਖੁਸ਼ਨਸੀਬੀ ਦੇ ਨਾਲ ਉਸ ਵਕਤ ਉੱਥੇ ਲਾਗੇ ਛਾਗੇ ਕੋਈ ਨਹੀਂ ਸੀਗਾ ਤੇ ਇਸ ਕਰਕੇ ਬਚਾਅ ਹੋ ਗਿਆ। ਸੋ ਕੁੱਲ ਮਿਲਾ ਕੇ ਗੱਲ ਇਹ ਹੋਈ ਆ ਕਿ ਹੁਣ ਪੁਲਿਸ ਜਾਂਚ ਕਰ ਰਹੀ ਹੈ, ਆਲੇ ਦੁਆਲੇ ਸੀ ਸੀ ਟੀ ਵੀ ਕੈਮਰੇ ਕਾਫੀ ਲੱਗੇ ਆ, ਤੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕੌਣ ਇਹ ਜਿਹੜੀ ਡਿਵਾਈਸ ਇੱਥੇ ਰੱਖ ਕੇ ਗਿਆ ਤੇ ਕਿਵੇਂ ਫਿਰ ਇਹਨੂੰ ਚਲਾਇਆ ਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ। ਉਹਨਾਂ ਨੇ ਅੱਜ Canada ਦੇ ਨਾਲ ਨਾਰਾਜ਼ਗੀ ਜ਼ਾਹਰ ਕੀਤੀ ਹੈ। ਨਾਰਾਜ਼ਗੀ ਜ਼ਾਹਰ ਕਰਦਿਆਂ ਉਹਨਾਂ ਨੇ ਜਿਹੜੀਆਂ Canada ਦੇ ਨਾਲ ਗੱਲਬਾਤ ਚੱਲ ਰਹੀ ਸੀਗੀ ਟੈਰਿਫ ਦੇ ਸੰਬੰਧੀ, ਉਹ ਤੁਰੰਤ ਰੱਦ ਕਰ ਦਿੱਤੀ ਹੈ। ਉਹ ਕਹਿੰਦੇ ਵੀ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ Canada ਦੇ ਨਾਲ ਚੱਲ ਰਹੀਆਂ ਟੈਰਿਫ ਸੰਬੰਧੀ, ਟ੍ਰੇਡ ਡੀਲ ਸੰਬੰਧੀ, ਉਹ ਮੈਂ ਰੱਦ ਕਰਦਾ ਹਾਂ, ਕਿਉਂਕਿ ਕਹਿੰਦੇ Canada ਯੂਰਪ ਦੇ ਮਗਰ ਲੱਗਾ ਆ, ਉਹਨਾਂ ਦੀ ਰੀਸ ਕਰਦਾ ਆ ਤੇ ਸਾਡੇ ਉੱਤੇ ਜਿਹੜਾ ਇਹਨਾਂ ਨੇ ਡਿਜੀਟਲ ਟੈਕਸ ਲਾਇਆ ਹੋਇਆ ਆ, ਉਹ ਹਟਾਇਆ ਨਹੀਂ ਜਾ ਰਿਹਾ ਹੈਗਾ। ਸੋ ਜਿਵੇਂ ਯੂਰਪੀਅਨ ਯੂਨੀਅਨ ਨੇ ਲਾਇਆ ਹੋਇਆ। ਸੋ ਉਹਨਾਂ ਨੇ ਟਰੁੱਥ ਸੋਸ਼ਲ ਦੇ ਉੱਤੇ ਇਹ ਦੋਸ਼ ਲਾਏ ਆ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇਹ ਜਿਹੜਾ ਗੱਲਬਾਤ ਦਾ ਦੌਰ ਆ ਰੱਦ ਕਰਦੇ ਹਾਂ, ਅਗਲੇ ਹਫ਼ਤੇ ਦੇ ਵਿੱਚ ਅਸੀਂ ਦੱਸ ਦੇਵਾਂਗੇ Canada ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੇ ਉੱਤੇ ਕਿੰਨਾ ਕਿੰਨਾ ਟੈਰਿਫ ਲੱਗਣਾ ਆ। ਸੋ ਟਰੰਪ ਝੱਟ ਨਾਰਾਜ਼ ਹੋ ਜਾਂਦੇ ਆ, ਝੱਟੇ ਮੰਨ ਜਾਂਦੇ ਹੁੰਦੇ ਆ। ਸੋ ਉਹਨਾਂ ਦੇ ਬਿਆਨ ਜਿਹੜੇ ਇੱਦਾਂ ਹੀ ਆ, ਹੋ ਸਕਦਾ ਸੋਮਵਾਰ ਤੱਕ ਇਹ ਕੁਛ ਹੋਰ ਕਹਿ ਦੇਣ। ਬਾਕੀ ਇਹ ਪ੍ਰੈਸ਼ਰ ਟੈਕਟਿਕ ਹੈਗਾ Canada ਦੇ ਉੱਤੇ। Canada ਵੱਲੋਂ ਇਹ ਜਿਹੜਾ ਡਿਜੀਟਲ ਟੈਕਸ ਹੈਗਾ ਜੀ, ਇਹ ਵੈਸੇ ਪਿਛਲੇ ਸਾਲ ਵੀਹ ਸੌ ਚੌਵੀ ਦੇ ਵਿੱਚ ਇਹ ਲਾ ਦਿੱਤਾ ਗਿਆ ਸੀਗਾ। ਉਹਦਾ ਕਾਰਨ ਇਹ ਸੀਗਾ ਕਿ ਜਿਹੜੀਆਂ ਅਮਰੀਕਨ ਟੈਕ ਕੰਪਨੀਜ਼ ਨੇ, ਐਮਾਜ਼ੋਨ, ਗੂਗਲ, ਮੈਟਾ ਜਿਹੜੀ ਫੇਸਬੁੱਕ ਤੇ ਇੰਸਟਾਗ੍ਰਾਮ ਚਲਾਉਂਦੀ ਆ, ਉਹ Canada ਦੀਆਂ ਖਬਰਾਂ, Canada ਦੇ ਕੰਟੈਂਟ ਤੋਂ ਕਮਾਈ ਕਰਦੀਆਂ ਆ, ਪਰ Canada ਨੂੰ ਕੋਈ ਵੀ ਟੈਕਸ ਨਹੀਂ ਦਿੰਦੀਆਂ। ਸੋ ਯੂਰਪ ਅਤੇ Canada ਨੇ ਉਹਨਾਂ ਦੇ ਉੱਤੇ ਟੈਕਸ ਲਾਉਣ ਦਾ ਐਲਾਨ ਕੀਤਾ ਸੀਗਾ। ਉਸ ਤੋਂ ਬਾਅਦ ਸਰਕਾਰ ਦੇ ਨਾਲ ਰਫੜ ਇੰਨਾ ਵਧੀਆ ਕਿ ਉਹਨਾਂ ਨੇ, ਫੇਸਬੁੱਕ ਨੇ ਇਹ ਕਹਿ ਤਾ ਸੀਗਾ ਕਿ ਕੋਈ ਵੀ ਖਬਰ ਜਿਹੜੀ ਆ ਉਹਨਾਂ ਦੇ ਪਲੇਟਫਾਰਮ 'ਤੇ ਸਾਂਝੀ ਨਹੀਂ ਕੀਤੀ ਜਾ ਸਕਦੀ। ਇਹੀ ਕਾਰਨ ਹੈ ਕਿ ਬਹੁਤ ਸਾਰੇ ਜਿਹੜੇ ਨਿਊਜ਼ ਚੈਨਲ ਨੇ, ਨਿਊਜ਼ ਪਲੇਟਫਾਰਮ ਨੇ, ਉਹ ਹੁਣ ਫੇਸਬੁੱਕ ਦੇ ਉੱਤੇ ਨਹੀਂ ਹੈਗੇ, ਕਿਉਂਕਿ ਜਦੋਂ ਤੁਸੀਂ ਕੋਈ ਨਿਊਜ਼ ਲਿੰਕ ਪਾਉਂਦੇ ਆ, ਫੇਸਬੁੱਕ ਜਿਹੜੀ ਆ ਪਾਉਣ ਨਹੀਂ ਦਿੰਦੀ ਹੈਗੀ। ਉਹ ਸਾਰਾ ਇਹਦਾ ਹੀ ਪ੍ਰਤਾਪ ਹੈਗਾ ਜੀ। ਸੋ ਜਿਹੜਾ ਡਿਜੀਟਲ ਸਰਵਿਸ ਟੈਕਸ ਹੈਗਾ ਜੀ, ਇਹ ਇੰਡਸਟਰੀ ਕਹਿ ਰਹੀ ਆ ਵੀ ਹਟਾ ਦਿਓ, ਵੀ ਸਾਨੂੰ ਇਹਦੀ ਲੋੜ ਨਹੀਂ ਹੈਗੀ, ਪਰ ਸਰਕਾਰ ਕਹਿੰਦੀ ਆ ਵੀ ਨਹੀਂ, ਇਹਦਾ ਫਾਇਦਾ ਹੋਊਗਾ ਮੀਡੀਆ ਏਜੰਸੀਆਂ ਨੂੰ, ਅਖਬਾਰਾਂ ਨੂੰ, ਕਿ ਜਿਹਨਾਂ ਦੀਆਂ ਖਬਰਾਂ ਚੋਰੀ ਕਰਕੇ ਗੂਗਲ, ਐਮਾਜ਼ੋਨ ਜਾਂ ਜਿਹੜੇ ਫੇਸਬੁੱਕ, ਮੈਟਾ ਵਗੈਰਾ ਪੈਸੇ ਬਣਾਉਂਦੇ, ਇਹਨਾਂ ਵਿੱਚੋਂ ਕੁਛ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ ਆ। ਜਿਹੜੇ ਸੂਬਿਆਂ ਦੇ ਅੱਡ ਅੱਡ ਪ੍ਰੀਮੀਅਰ ਨੇ, ਮੁੱਖ ਮੰਤਰੀ, ਉਹ ਵੀ ਕਹਿੰਦੇ ਆ ਵੀ ਇਸ ਦਾ ਕੋਈ ਬਹੁਤਾ ਫਾਇਦਾ ਨਹੀਂ ਹੈਗਾ, ਵੀ ਇਹ ਟੈਕਸ ਲਾਹ ਦਿੱਤਾ ਜਾਵੇ ਤਾਂ ਚੰਗਾ ਆ। ਤੇ ਹੁਣ ਟਰੰਪ ਨੇ ਗੱਲਬਾਤ ਇਸ ਕਰਕੇ ਰੱਦ ਕਰ ਦਿੱਤੀ ਹੈ ਕਿ ਟੈਕਸ ਕਿਉਂ ਲਾਇਆ। ਸੋ ਲੱਗਦਾ ਹੈ ਕਿ ਮਾਰਕ ਕਾਰਨੀ, ਜਿਹੜੇ Canada ਦੇ ਪ੍ਰਧਾਨ ਮੰਤਰੀ, ਉਹਨਾਂ ਦੇ ਉੱਤੇ ਕਾਫੀ ਪ੍ਰੈਸ਼ਰ ਬਿਲਡ ਹੋਊਗਾ ਤੇ ਸ਼ਾਇਦ ਉਹ ਇਹ ਟੈਕਸ ਹਟਾ ਦੇਣ ਤੇ ਇਹ ਫਿਰ ਉਦੋਂ ਬਾਅਦ ਗੱਲਬਾਤ ਦਾ ਰਾਹ ਖੁੱਲ੍ਹ ਜਾਊਗਾ, ਕਿਉਂਕਿ ਟਰੰਪ ਉਹਨਾਂ ਦਾ ਵੀ ਇਹ ਹੁੰਦਾ ਜੀ ਵੀ ਕਿਸੇ ਨਾ ਕਿਸੇ ਤਰੀਕੇ ਆਪਾਂ ਕੋਸ਼ਿਸ਼ ਕਰੀਏ, ਪ੍ਰੈਸ਼ਰ ਬਣਾਈਏ, ਪ੍ਰੈਸ਼ਰ ਬਣਾ ਕੇ ਅਗਲੇ ਤੋਂ ਗੱਲ ਮਨਾਉਣੀ ਆ। ਸੋ ਇਸ ਤਰੀਕੇ ਦੇ ਨਾਲ ਇਹ ਡਿਜੀਟਲ ਸਰਵਿਸ ਟੈਕਸ ਹਟਾਉਣ ਵਾਸਤੇ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ ਆ ਤੇ ਅੱਗੇ ਚੱਲ ਕੇ ਗੱਲ ਪੂਰੀ ਕਲੀਅਰ ਹੋ ਸਕਦੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ, ਜਿਹੜਾ ਗੋਲੀ ਚੱਲੀ ਆ, ਇਹ ਗੋਲੀ ਜਿਹੜੀ ਸਰੀ ਸ਼ਹਿਰ ਦੇ ਵਿੱਚ ਚੱਲੀ ਆ ਕੱਲ੍ਹ ਰਾਤੀ ਤਕਰੀਬਨ ਪੌਣੇ ਕੁ ਅੱਠ ਵਜੇ ਦੇ ਕਰੀਬ। ਸੋ ਇਹਦੇ ਵਿੱਚ ਇੱਕ ਜਾਣੇ ਦੀ ਜਿਹੜੀ ਆ ਮੌਤ ਹੋਈ ਆ। ਸੋ ਇਸ ਸੰਬੰਧੀ ਜਿਹੜੀ ਸਰੀ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਆ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਇੱਕ ਸੌ ਉਨੱਤੀ ਸਟਰੀਟ ਅਤੇ ਇੱਕ ਸੌ ਅੱਠ ਐਵਨਿਊ ਦੇ ਲਾਗੇ ਤਕਰੀਬਨ ਪੌਣੇ ਕੁ ਅੱਠ ਵਜੇ ਗੋਲੀਆਂ ਮਾਰੀਆਂ ਗਈਆਂ, ਜਿਹਦੇ ਵਿੱਚ ਇੱਕ ਵਿਅਕਤੀ ਦੀ ਉੱਥੇ ਮੌਤ ਹੋਈ ਆ। ਸੋ ਪੁਲਿਸ ਨੇ ਇਸ ਵਿਅਕਤੀ ਦੀ ਪਛਾਣ ਇੱਕੀਆਂ ਸਾਲਾਂ ਦੇ ਬਲਾਲ ਹਮੀਦ ਵਜੋਂ ਕੀਤੀ ਹੈ ਜੀ। ਉਹ ਕਹਿੰਦੇ ਵੀ ਇਹ ਇੱਕ ਗੱਡੀ ਦਾ ਡਰਾਈਵਰ ਸੀਗਾ ਤੇ ਜਦੋਂ ਇਹਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਗੱਡੀ ਚਲਾ ਰਿਹਾ ਸੀਗਾ ਤੇ ਪੁਲਿਸ ਦੇ ਨਾਲ ਇਹਦਾ ਪਹਿਲਾਂ ਵੀ ਵਾਹ ਵਾਸਤਾ ਪੈਂਦਾ ਰਿਹਾ ਆ। ਸੋ ਪਹਿਲਾਂ ਇਹ ਸਮਝਿਆ ਜਾ ਰਿਹਾ ਸੀਗਾ ਕਿ ਇਹ ਗੋਲੀ ਚੱਲੀ ਕਿਉਂ ਆ, ਕੋਈ ਜਿਹੜਾ ਉੱਥੇ ਘਰ ਸੀਗਾ ਕੋਈ ਵੀ ਉਹਦੇ ਉੱਤੇ ਬਹੁਤੀਆਂ ਗੋਲੀਆਂ ਨਹੀਂ ਲੱਗੀਆਂ ਸੀਗੀਆਂ। ਸੋ ਇੱਕ ਕਾਫੀ ਇਹ ਬਿਜ਼ੀ ਵੈਸੇ ਇਲਾਕਾ ਆ ਤੇ ਹੁਣ ਗੱਲ ਪੁਲਿਸ ਨੇ ਕਲੀਅਰ ਕੀਤੀ ਆ ਵੀ ਇਹ ਇਸ ਵਿਅਕਤੀ ਨੂੰ ਨਿਸ਼ਾਨਾ ਬਣਾ ਕੇ ਗੋਲੀਆਂ ਚਲਾਈਆਂ ਗਈਆਂ ਸੀਗਾ, ਜਿਹਦਾ ਨਾਂ ਬਲਾਲ ਹਮੀਦ ਅਤੇ ਉਮਰ ਇੱਕੀ ਸਾਲ ਦੱਸੀ ਗਈ ਆ ਤੇ ਪੁਲਿਸ ਇਹਦੇ ਤੋਂ ਪਹਿਲਾਂ ਤੋਂ ਹੀ ਜਾਣੂ ਸੀਗੀ। ਸੋ ਇਸ ਸੰਬੰਧੀ ਹੁਣ ਹੋਰ ਜਾਂਚ ਕੀਤੀ ਜਾਊਗੀ। ਵੈਸੇ ਸਰੀ ਦੇ ਵਿੱਚ ਇਹ ਇਸ ਸਾਲ ਦਾ ਚੌਥਾ ਕਤਲ ਹੈ ਜੀ। ਸੋ ਛੇ ਮਹੀਨੇ ਲਗਭਗ ਬੀਤਣ ਵਾਲੇ ਆ, ਅੱਜ ਸਤਾਈ ਤਰੀਕ ਹੋ ਗਈ ਆ, ਚਾਰ ਦਿਨ ਰਹਿੰਦੇ ਆ ਛੇ ਮਹੀਨੇ ਪੂਰੇ ਹੋਣ ਨੂੰ। ਸੋ ਇਹ ਚਾਰ ਕਤਲ ਹੁਣ ਤੱਕ ਇਸ ਸਾਲ ਦੇ ਵਿੱਚ ਅੱਧੇ ਸਾਲ 'ਚ ਸਰੀ 'ਚ ਹੋ ਚੁੱਕੇ ਆ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜਿਹੜਾ ਮਸਲਾ ਦਲਜੀਤ ਹੁਣਾਂ ਦਾ ਛਿੜਿਆ ਹੋਇਆ ਜੀ। ਦਲਜੀਤ ਦੇ ਵਿਰੁੱਧ ਸੰਘੀ ਹਿੰਦੂਤਵੀ ਜਿਹੜੇ ਆ ਕਾਫੀ ਪੋਸਟਾਂ ਵਗੈਰਾ ਪਾ ਰਹੇ ਆ, ਉਹਦੀ ਫਿਲਮ ਰੁਕਵਾਤੀ ਸਰਦਾਰ ਜੀ ਥ੍ਰੀ ਇੰਡੀਆ ਦੇ ਵਿੱਚ। ਇਸ ਤੋਂ ਇਲਾਵਾ ਉਹਨੂੰ ਦੇਸ਼ ਧਰੋਹੀ, ਗਦਾਰ, ਪਤਾ ਨਹੀਂ ਹੋਰ ਕੀ ਕੀ ਕਿਹਾ ਜਾ ਰਿਹਾ ਆ। ਸੋ ਇਸ ਤੋਂ ਬਾਅਦ ਇੱਕ ਹੋਰ ਗਾਇਕ ਜਸਬੀਰ ਜੱਸੀ, ਉਹਨਾਂ ਦੇ ਉੱਤੇ ਵੀ ਕਾਰਵਾਈ ਸ਼ੁਰੂ ਹੋ ਗਈ ਆ। ਜਸਬੀਰ ਜੱਸੀ ਨੇ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਸੱਚੀਆਂ ਗੱਲਾਂ ਕਰ ਦਿੱਤੀਆਂ ਸੀਗੀਆਂ, ਦਲਜੀਤ ਦਾ ਸਾਥ ਲਿਆ ਸੀਗਾ, ਕੁਝ ਸਵਾਲ ਕਰ ਦਿੱਤੇ ਸੀਗੇ, ਜਿਨ੍ਹਾਂ ਦੇ ਆਧਾਰ ਤੇ ਉੱਤੇ ਉਹਨਾਂ ਦੇ ਖਿਲਾਫ ਦਿੱਲੀ ਦੇ ਸੰਸਦ ਮਾਰਗ ਥਾਣੇ 'ਚ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਆ। ਉਹ ਕਹਿੰਦੇ ਵੀ ਜੱਸੀ ਜਿਹੜਾ ਆ ਇਹ ਰਾਸ਼ਟਰਵਾਦੀ ਭਾਵਨਾਵਾਂ ਦੇ ਖਿਲਾਫ ਗੱਲਾਂ ਕਰ ਰਿਹਾ ਆ। ਸੋ ਰਾਸ਼ਟਰਵਾਦੀ ਭਾਵਨਾਵਾਂ ਕੀ ਹੈ ਜੀ ਉਹ ਵੀ ਤੁਸੀਂ ਪਾਕਿਸਤਾਨ ਦਾ ਨਾਂ ਜਿਹੜਾ ਕਿਉਂ ਲੈਂਦੇ ਆ। ਸੋ ਜੱਸੀ ਨੇ ਦਲਜੀਤ ਦਾ ਸਮਰਥਨ ਕਰਦੇ ਹੋਏ ਲਿਖਿਆ ਸੀਗਾ ਕਿ ਮੈਂ ਦੇਖ ਰਿਹਾ ਆ ਦਲਜੀਤ ਦੋਸਾਂਝ ਨੂੰ ਬਿਨਾਂ ਵਜ੍ਹਾ ਉਹਨਾਂ ਦੀ ਫਿਲਮ ਕਰਕੇ ਨਿਸ਼ਾਨਾ ਬਣਾਇਆ ਜਾ ਰਿਹਾ, ਵੀ ਉਹਦੇ ਵਿੱਚ ਕਿਸੇ ਪਾਕਿਸਤਾਨੀ ਅਦਾਕਾਰਾਂ ਦੀ ਭੂਮਿਕਾ ਕਿਉਂ ਆ। ਉਹ ਕਹਿੰਦੇ ਮੈਂ ਲੋਕਾਂ ਦੀ ਭਾਵਨਾਵਾਂ ਦੀ ਕਦਰ ਕਰਦਾ ਆ, ਮੈਂ ਵੀ ਆਪਣੇ ਦੇਸ਼ ਨੂੰ ਪਿਆਰ ਕਰਦਾ, ਦੇਸ਼ ਨਾਲ ਖੜ੍ਹਨਾ ਵੀ ਚਾਹੀਦਾ ਆ, ਪਰ ਇਹ ਦੋਗਲੇ ਮਿਆਰ ਕਿਉਂ? ਕਹਿੰਦੇ ਜਾਂ ਤਾਂ ਸਾਰਾ ਕੁਝ ਬੰਦ ਕਰੋ ਵੀ ਜਿੰਨੇ ਵੀ ਇੱਥੇ ਆਰਟਿਸਟ ਆ ਉਹ ਸਾਰੇ ਇਹ ਤੈਅ ਕਰਨ ਵੀ ਆਪਾਂ ਪਾਕਿਸਤਾਨੀ ਆਰਟਿਸਟਾਂ ਨਾਲ ਕੰਮ ਨਹੀਂ ਕਰਨਾ, ਗਾਇਕੀ, ਅਦਾਕਾਰੀ ਜਾਂ ਕੋਈ ਵੀ ਕੰਮ ਹੋਵੇ ਉੱਤੇ ਪੂਰੀ ਤਰ੍ਹਾਂ ਪਾਬੰਦੀ ਲਾਓ। ਕਹਿੰਦੇ ਸਾਡੀ ਇੰਡਸਟਰੀ ਦੇ ਅੱਸੀ ਪਰਸੈਂਟ ਜਿਹੜੇ ਗੀਤ ਆ ਉਹ ਚੋਰੀ ਹੋਏ ਆ, ਇਹ ਬਹੁਤੇ ਪਾਕਿਸਤਾਨ ਤੋਂ ਆ, ਚਾਹੇ ਕਿਸੇ ਟਿਊਨ ਚੋਰੀ ਕੀਤੀ ਹੋਵੇ, ਚਾਹੇ ਕੋਈ ਪੂਰਾ ਪੂਰਾ ਗੀਤ ਚੋਰੀ ਕਰ ਲਿਆ ਹੋਵੇ ਜਾਂ ਬੋਲ ਚੋਰੀ ਕਰਕੇ ਉਹਨੂੰ ਮਿਲਾ ਕੇ ਫਿਰ ਗਾਹਾਂ ਆਪ ਗੀਤ ਬਣਾ ਲਿਆ ਹੋਵੇ। ਸੋ ਕਹਿੰਦੇ ਵੀ ਇਹ ਦੋਹਰੇ ਮਾਪਦੰਡ ਆ ਵੀ ਜਾਂ ਤਾਂ ਹੁਣ ਸਾਰਾ ਕੁਛ ਹੀ ਯੂਟਿਊਬ, ਸਪੋਟੀਫਾਈ ਅਤੇ ਹੋਰ ਡਿਜੀਟਲ ਪਲੇਟਫਾਰਮ ਤੋਂ ਲਾਹ ਦਿਓ ਜਿਹੜਾ ਪਾਕਿਸਤਾਨ ਤੋਂ ਕਾਪੀ ਕੀਤਾ ਆ, ਅਦਰਵਾਈਜ਼ ਇਹ ਗੱਲ ਸਹੀ ਨਹੀਂ ਹੈਗੀ ਜੀ। ਸੋ ਇਸ ਕਰਕੇ ਹੁਣ ਜੱਸੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਆ। ਸੋ ਜਿਹੜੇ ਫਤਵੇ ਦਲਜੀਤ ਨੂੰ ਮਿਲ ਰਹੇ ਸੀਗੇ ਉਹੀ ਫਤਵੇ ਹੁਣ ਜੱਸੀ ਨੂੰ ਮਿਲ ਰਹੇ ਆ। ਇਹ ਪਾਕਿਸਤਾਨੀ ਆ, ਇਹ ਖਾਲਿਸਤਾਨੀ ਆ, ਇਹ ਗਦਾਰ ਆ, ਇਹ ਦੇਸ਼ ਵਿਰੋਧੀ ਆ, ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟੋ। ਅਤੇ ਜੱਸੀ ਥੋੜ੍ਹੀ ਤੜ ਰੱਖਣ ਵਾਲਾ ਇਨਸਾਨ ਆ। ਪਹਿਲਾਂ ਵੀ ਉਹ ਚਾਹੇ ਕੇ ਪੀ ਐਸ ਗਿੱਲ ਦੇ ਖਿਲਾਫ ਬੋਲਣ ਦੀ ਗੱਲ ਹੋਵੇ ਉਦੋਂ ਵੀ ਖੁੱਲ੍ਹ ਕੇ ਬੋਲਿਆ ਸੀਗਾ। ਕਬਰਾਂ ਅਤੇ ਨਸ਼ਈਆਂ ਨੂੰ ਪ੍ਰਮੋਟ ਕਰਨ ਵਾਲੇ ਜਿਹੜੇ ਵੱਡੇ ਵੱਡੇ ਗਾਇਕ ਆ ਉਹਨਾਂ ਦੇ ਖਿਲਾਫ ਵੀ ਜੱਸੀ ਖੁੱਲ੍ਹ ਕੇ ਬੋਲਦਾ ਰਿਹਾ ਆ। ਸੋ ਹੁਣ ਉਹ ਦਲਜੀਤ ਦੇ ਹੱਕ 'ਚ ਬੋਲਿਆ, ਬੋਲਿਆ ਸਹੀ ਆ, ਪਰ ਉਹਦੇ 'ਤੇ ਮੁਕੱਦਮਾ ਪਵਾ ਦਿੱਤਾ ਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਭਾਰਤ ਦੇ ਸੰਵਿਧਾਨ ਦੀ। ਭਾਰਤ ਦੇ ਸੰਵਿਧਾਨ ਦੇ ਵਿੱਚੋਂ ਧਰਮ ਨਿਰਪੱਖ ਅਤੇ ਸਮਾਜਵਾਦ ਲਫ਼ਜ਼ ਕਢਾਉਣ ਵਾਸਤੇ ਆਰ ਐਸ ਐਸ ਖੁੱਲ੍ਹ ਕੇ ਨੰਗੇ ਚਿੱਟੇ ਰੂਪ ਦੇ ਵਿੱਚ ਬਾਹਰ ਆ ਚੁੱਕੀ ਹੈ ਜੀ। ਸੋ ਜਿਹੜੇ ਉਹਨਾਂ ਦੇ ਆਰ ਐਸ ਐਸ ਦੇ ਜਨਰਲ ਸਕੱਤਰ ਨੇ ਦੱਤਾਤਰੇਯ ਹੋਸਬੋਲੇ, ਉਹਨਾਂ ਨੇ ਇੱਕ ਸਭਾ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਭਾਰਤੀ ਸੰਵਿਧਾਨ ਦੇ ਵਿੱਚੋਂ ਤੁਰੰਤ ਧਰਮ ਨਿਰਪੱਖ ਅਤੇ ਸਮਾਜਵਾਦ ਜਾਂ ਸਮਾਜਵਾਦੀ ਲਫ਼ਜ਼ ਕੱਢੇ ਜਾਣ। ਇਹ ਸੋਸ਼ਲਿਸਟ ਅਤੇ ਸੈਕੂਲਰ ਲਫ਼ਜ਼ ਜਿਹੜੇ ਆ, ਕਹਿੰਦੇ ਵੀ ਡਾਕਟਰ ਅੰਬੇਦਕਰ ਦੀ ਭਾਵਨਾ ਦੇ ਉਲਟ ਸੰਵਿਧਾਨ 'ਚ ਪਾਏ ਗਏ ਸੀਗੇ। ਸੋ ਹਿੰਦੂਤਵੀ ਆਪਣੀ ਸਿਆਸਤ ਡਾਕਟਰ ਅੰਬੇਦਕਰ ਦੇ ਸਿਰ ਰੱਖ ਕੇ ਹੁਣ ਕਰਨ ਲੱਗੇ ਆ ਜੀ। ਉਹ ਕਹਿੰਦੇ ਵੀ ਉੱਨੀ ਸੌ ਛਿਹੱਤਰ ਦੇ ਵਿੱਚ ਭਾਰਤੀ ਸੰਵਿਧਾਨ ਦੇ ਵਿੱਚ ਇਹ ਬਦਲਾਅ ਕੀਤਾ ਗਿਆ ਸੀਗਾ ਕਿ ਭਾਰਤ ਵਿੱਚ ਕਿਸੇ ਵੀ ਧਰਮ ਦੀ ਸਰਵਉੱਚਤਾ ਨਹੀਂ ਹੋਊਗੀ, ਭਾਰਤ ਇੱਕ ਧਰਮ ਨਿਰਪੱਖ ਮੁਲਕ ਹੋਊਗਾ, ਜਿਹੜਾ ਕਿ ਗਲਤ ਆ। ਉਹ ਕਹਿੰਦੇ ਆਰ ਐਸ ਐਸ ਦਾ ਇਹ ਕਹਿਣਾ ਆ। ਵੈਸੇ ਤਾਂ ਭਾਰਤ ਕਦੀ ਵੀ ਧਰਮ ਨਿਰਪੱਖ ਰਿਹਾ ਨਹੀਂ ਹੈਗਾ, ਚਾਹੇ ਜਿਹੜੀ ਮਰਜ਼ੀ ਸਰਕਾਰ ਰਹੀ ਆ, ਚਾਹੇ ਸੰਵਿਧਾਨ ਵਿੱਚ ਜੋ ਮਰਜ਼ੀ ਵੀ ਲਿਖਿਆ ਹੋਇਆ। ਪਰ ਹੁਣ ਆਰ ਐਸ ਐਸ ਖੁੱਲ੍ਹ ਕੇ ਡਾਕਟਰ ਅੰਬੇਦਕਰ ਦਾ ਨਾਂ ਲੈ ਕੇ ਕਹਿ ਰਹੀ ਹੈ ਕਿ ਡਾਕਟਰ ਅੰਬੇਦਕਰ ਨੇ ਜਦੋਂ ਸੰਵਿਧਾਨ ਲਿਖਿਆ ਸੀਗਾ, ਉਹਦੇ ਵਿੱਚ ਧਰਮ ਨਿਰਪੱਖ ਜਾਂ ਸਮਾਜਵਾਦ ਦਾ ਨਾਂ ਨਹੀਂ ਪਾਏ ਸੀਗੇ, ਇਹ ਬਾਅਦ 'ਚ ਪਾਏ ਗਏ ਆ। ਸੋ ਇਸ ਕਰਕੇ ਡਾਕਟਰ ਅੰਬੇਦਕਰ ਵਾਲਾ ਸੰਵਿਧਾਨ ਰੱਖਿਆ ਜਾਵੇ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਹਿੰਦੂਤਵੀ ਜਾਂ ਸੰਘੀ ਆ, ਆਪਣੇ ਹਿਸਾਬ ਨਾਲ ਡਾਕਟਰ ਅੰਬੇਦਕਰ ਨੂੰ ਯੂਜ਼ ਕਰ ਲੈਂਦੇ ਆ। ਜਦੋਂ ਤਾਂ ਦਲਿਤਾਂ ਦਾ ਵਿਰੋਧ ਕਰਨਾ ਹੁੰਦਾ, ਉਦੋਂ ਕਹਿੰਦੇ ਡਾਕਟਰ ਅੰਬੇਦਕਰ ਨੇ ਸੰਵਿਧਾਨ ਲਿਖਿਆ ਨਹੀਂ ਸੀਗਾ, ਇਹ ਤਾਂ ਡਰਾਫਟਿੰਗ ਕਮੇਟੀ ਦੇ ਮੈਂਬਰ ਸੀਗੇ, ਸੰਵਿਧਾਨ ਲਿਖਣ ਵਾਲੇ ਤਾਂ ਹੋਰ ਆ। ਅਤੇ ਜਦੋਂ ਹੁਣ ਅਟੈਕ ਕਰਨਾ ਆ ਕਿਸੇ ਹੋਰ ਦੇ ਉੱਤੇ, ਹੁਣ ਕਹਿੰਦੇ ਡਾਕਟਰ ਅੰਬੇਦਕਰ ਦਾ ਸੰਵਿਧਾਨ ਆ, ਉਹਨੇ ਲਿਖਿਆ ਹੋਇਆ ਸੀਗਾ। ਉਹ ਜਿਹੜੇ ਹੁਣ ਅੰਬੇਦਕਰੀ ਸੱਜਣ ਨੇ, ਜਿਹੜੇ ਚਾਹੇ ਬੁੱਧੀਜੀਵੀ ਨੇ, ਚਾਹੇ ਉਹਨਾਂ ਦੇ ਆਗੂ ਆ, ਉਹਨਾਂ ਦੇ ਵਾਸਤੇ ਵੀ ਔਖੀ ਘੜੀ ਆਣ ਬਣੀ ਆ ਵੀ ਉਹ ਹੁਣ ਕਿੱਧਰ ਸਟੈਂਡ ਲੈਂਦੇ ਆ। ਉਹ ਹਿੰਦੂਤਵੀ ਸਿਆਸਤ ਦੇ ਪੈਰਾਂ 'ਚ ਪੈਰ ਰੱਖਦੇ ਆ ਵੀ ਹਾਂ ਧਰਮ ਨਿਰਪੱਖ ਤੇ ਸਮਾਜਵਾਦੀ ਲਫ਼ਜ਼ ਕੱਢ ਦਿਓ ਵਿੱਚੋਂ, ਜਾਂ ਫਿਰ ਉਹ ਆਰ ਐਸ ਐਸ ਤੇ ਭਾਜਪਾ ਦੇ ਇਸ ਬਿਆਨ ਦੀ ਵਿਰੋਧਤਾ ਕਰਦੇ ਆ। ਸੋ ਇਹ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਜੀ ਕਿ ਡਾਕਟਰ ਅੰਬੇਦਕਰ ਦਾ ਨਾਂ ਵਰਤ ਕੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਆ ਹਿੰਦੂਤਵੀਆਂ ਵੱਲੋਂ, ਉਸ ਸਿਆਸਤ ਦੇ ਵਿੱਚ ਜਿਹੜੇ ਇਹ ਅੰਬੇਦਕਰੀ ਆਗੂ ਨੇ, ਬੁੱਧੀਜੀਵੀ ਆ, ਇਹ ਕਿੱਧਰ ਖੜ੍ਹਦੇ ਆ ਜੀ। ਇਸ ਦੇ ਨਾਲ ਗੱਲਬਾਤ ਕਰੀਏ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਦੀ। ਬਾਬਾ ਬੰਦਾ ਸਿੰਘ ਬਹਾਦਰ ਮਹਾਨਾਇਕ ਆ, ਗੁਰੂ ਸਾਹਿਬਾਨ ਤੋਂ ਬਾਅਦ ਉਹਨਾਂ ਦਾ ਨਾਮ ਬਹੁਤ ਸਤਿਕਾਰ ਨਾਲ ਲਿਆ ਜਾਂਦਾ ਆ। ਸੋ ਉਹਨਾਂ ਦੇ ਕਰਕੇ ਬਹੁਤ ਸਾਰੇ ਲੋਕ ਅੱਜ ਜ਼ਮੀਨਾਂ ਵਾਹ ਰਹੇ ਆ, ਸਿਰ ਉੱਚਾ ਚੁੱਕ ਕੇ ਜਿਉਂ ਰਹੇ ਆ। ਸੋ ਜਿਹੜੀ ਹਿੰਦੂਤਵੀ ਲੌਬੀ ਹੈਗੀ ਆ ਜਾਂ I T cells ਨੇ, ਇਹਨਾਂ ਦੀ ਪਿਛਲੀ ਸੋਚ ਆਰ ਐਸ ਐਸ ਵਗੈਰਾ ਜਾਂ ਜਿਹੜੇ ਹੋਰ ਇਹਨਾਂ ਦੀਆਂ ਜਥੇਬੰਦੀਆਂ ਆ, ਇਹਨਾਂ ਦਾ ਮੁੱਢ ਤੋਂ ਜ਼ੋਰ ਇਹ ਲੱਗਾ ਰਿਹਾ ਵੀ ਸਿੱਖਾਂ ਨੇ ਆਪਣਾ ਧਰਮ ਕਿੱਦਾਂ ਮੰਨਣਾ ਇਹ ਅਸੀਂ ਡਿਫਾਈਨ ਕਰਾਂਗੇ, ਅਸੀਂ ਦੱਸਾਂਗੇ ਵੀ ਇਹਦਾ ਕਿਹੜਾ ਨਾਂ ਕਿੱਦਾਂ ਲੈਣਾ ਆ, ਕਿਹੜੇ ਗੁਰੂ ਨੂੰ ਕੀ ਕਹਿਣਾ ਆ, ਸਾਹਿਬਜ਼ਾਦਿਆਂ ਨੂੰ ਕਿਵੇਂ ਬੁਲਾਉਣਾ ਆ, ਜਰਨੈਲਾਂ ਨੂੰ ਕਿਵੇਂ ਬੁਲਾਉਣਾ ਆ, ਆਪਣੇ ਜਿਹੜਾ ਗੁਰਬਾਣੀ ਆ ਉਹਦੇ ਅਰਥ ਕਿੱਦਾਂ ਕੱਢਣੇ ਆ। ਸੋ ਇਹ ਸਾਰਾ ਕੁਝ ਕਹਿੰਦੇ ਅਸੀਂ ਦੱਸਾਂਗੇ ਸਿੱਖਾਂ ਨੂੰ, ਸਿੱਖ ਸਿੱਖਾਂ ਨੂੰ ਆਪ ਨਹੀਂ ਕੁਛ ਪਤਾ ਹੈਗਾ। ਸੋ ਇਹੀ ਗੱਲ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿੱਖ ਧਰਮ ਦੀ ਚਾਦਰ ਕਹਿੰਦੇ ਆ, ਕਹਿੰਦੇ ਨਹੀਂ ਇਹ ਤਾਂ ਹਿੰਦ ਦੀ ਚਾਦਰ ਸੀ, ਧਰਮ ਦੀ ਚਾਦਰ ਨਹੀਂ ਸੀਗੀ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਕਹਿੰਦੇ ਵੀ ਨਹੀਂ ਇਹ ਤਾਂ ਹਰੀ ਦਾ ਮੰਦਿਰ ਸੀਗਾ, ਵਿਸ਼ਨੂੰ ਦਾ ਮੰਦਿਰ ਆ। ਸੋ ਗੁਰੂ ਗੋਬਿੰਦ ਸਿੰਘ ਦੀ ਲੜਾਈ ਜਿਹੜੀ ਆ ਜ਼ੁਲਮ ਖਿਲਾਫ ਸੀਗੀ, ਚਾਹੇ ਉਹ ਹਿੰਦੂ ਪਹਾੜੀ ਰਾਜੇ ਸੀਗੇ ਉਹਨਾਂ ਤੇ ਅਟੈਕ ਕਰਦੇ ਤੇ ਚਾਹੇ ਉਹ ਮੁਸਲਮਾਨ ਮੁਗਲ ਸੀਗੇ, ਪਰ ਕਹਿੰਦੇ ਨਹੀਂ ਇਹ ਕਹੋ ਵੀ ਗੁਰੂ ਗੋਬਿੰਦ ਸਿੰਘ ਦੀ ਲੜਾਈ ਮੁਸਲਮਾਨਾਂ ਦੇ ਖਿਲਾਫ ਸੀਗੀ ਤੇ ਹਿੰਦੂਆਂ ਨੂੰ ਬਚਾਉਣ ਵਾਸਤੇ ਸੀਗੀ। ਤੇ ਜਦੋਂ ਸਿੱਖ ਕਹਿੰਦੇ ਆ ਵੀ ਜਿਹੜੇ ਸਾਡੇ ਸਾਹਿਬਜ਼ਾਦੇ ਸੀਗੇ ਚਾਰ, ਉਹ ਸਾਡੇ ਬਾਬੇ ਸੀਗੇ, ਅਸੀਂ ਬਾਬਾ ਲਫ਼ਜ਼ ਉਹਨਾਂ ਦੇ ਮੂਹਰੇ ਸਾਹਿਬਜ਼ਾਦਿਆਂ ਦੇ ਲਾਉਂਦੇ ਆ, ਉਹ ਕਹਿੰਦੇ ਵੀ ਨਹੀਂ ਇਹ ਤਾਂ ਵੀਰਵਾਲ ਸੀਗੇ, ਸੋ ਮਤਲਬ ਕਿ ਬਹਾਦਰ ਬੱਚੇ ਸੀਗੇ, ਬਾਬੇ ਨਹੀਂ ਸੀਗੇ। ਸੋ ਹਰੇਕ ਗੱਲ ਨੂੰ ਜਿਹੜਾ ਆਪਣੀ ਟਰਮੀਨੋਲੋਜੀ ਦੇ ਹਿਸਾਬ ਨਾਲ ਦੱਸਦੇ ਆ। ਤੋ ਇਹ ਕਹਿੰਦੇ ਆ ਵੀ ਆਰਐਸਐਸ ਤੇ ਭਾਜਪਾ ਵਾਲੇ ਵੀ ਜਿੱਦਾਂ ਅਸੀਂ ਤੁਹਾਨੂੰ ਕਹਿੰਦੇ ਆ ਉੱਦਾਂ ਆਪਣੇ ਗੁਰੂਆਂ ਨੂੰ ਸੰਬੋਧਿਤ ਹੋਵੋ, ਆਪਣਾ ਧਰਮ ਉੱਦਾਂ ਮੰਨੋ, ਗੁਰਬਾਣੀ ਦੇ ਅਰਥ ਉੱਦਾਂ ਕਰੋ, ਆਪਣੇ ਜਰਨੈਲਾਂ ਨੂੰ ਸਾਡੇ ਦੱਸੇ ਮੁਤਾਬਕ ਬੁਲਾਓ, ਅਦਰਵਾਈਜ਼ ਤੁਸੀਂ ਪਾਕਿਸਤਾਨੀ ਆ, ਖਾਲਿਸਤਾਨੀ ਆ। ਅਤੇ ਪੱਗ ਨਾਲ ਟਿੱਕਾ ਲਾ ਕੇ ਗੁੱਟ ਲਾਲ ਧਾਗਿਆਂ ਨਾਲ ਭਰ ਕੇ ਜੇਕਰ ਤੁਸੀਂ ਜੈ ਸ਼੍ਰੀ ਰਾਮ ਕਹਿੰਦੇ ਆ, ਇਹ ਕਹਿੰਦੇ ਅਸਲੀ ਸਿੱਖ ਆ, ਇਹ ਖਾਲਸਾ ਅਸਲੀ ਆ, ਨਹੀਂ ਤਾਂ ਤੁਸੀਂ ਪਾਕਿਸਤਾਨੀ ਆ ਜੀ। ਹੁਣ ਸਿੱਖੀ ਦੇ ਵਿੱਚ ਮੂਰਤੀ ਪੂਜਾ ਦੀ ਮਨਾਹੀ ਆ ਅਤੇ ਸਿੱਖ ਮੂਰਤੀ ਦੀ ਪੂਜਾ ਨਹੀਂ ਕਰਦੇ। ਤੋ ਜਿਹੜੇ ਸਿੱਖ ਮੂਰਤੀਆਂ ਨੂੰ ਮੱਥਾ ਟੇਕਦੇ ਉਹਨਾਂ ਨੂੰ ਕਹਿੰਦੇ ਅਸਲੀ ਖਾਲਸੇ ਇਹ ਆ, ਅਸਲੀ ਸਿੰਘ ਇਹ ਆ ਜਿਹੜੇ ਮੱਥੇ 'ਤੇ ਟਿੱਕਾ ਲਾਉਂਦੇ ਆ। ਪਰ ਜਦੋਂ ਕਿ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਹੀ ਇਹ ਗੱਲ ਕਹੀ ਹੋਈ ਆ ਕਿ ਮੂਰਤੀ ਪੂਜਾ ਦੀ ਸਾਡੇ ਮਨਾਹੀ ਆ, ਸੋ ਇਸੇ ਕਰਕੇ ਤਾਂ ਬਾਬੇ ਨਾਨਕ ਨੇ ਵੱਖਰਾ ਪੰਥ ਚਲਾਇਆ ਸੀਗਾ। ਸੋ ਇਹ ਗੱਲ ਵੱਧਦੀ ਵੱਧਦੀ ਜਿਹੜੀ ਆ ਹੁਣ ਇੱਥੇ ਤੱਕ ਆ ਚੁੱਕੀ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਸੀਗਾ, ਉਹਨੂੰ ਬੰਦਾ ਬੈਰਾਗੀ ਕਿਹਾ ਕਰੋ। ਚਾਹੇ ਸਰਕਾਰੀ ਇਸ਼ਤਿਹਾਰ ਨੇ, ਚਾਹੇ ਸਰਕਾਰੀ ਯਾਦਗਾਰਾਂ ਨੇ ਜਾਂ ਹੋਰ ਯਾਦਗਾਰਾਂ ਬਣਾਉਣ ਦੀ ਮੰਗ ਆ, ਉਹ ਕਹਿੰਦੇ ਵੀ ਬੰਦੇ ਬੈਰਾਗੀ ਦੇ ਨਾਂ 'ਤੇ ਬਣਾਓ, ਬਾਬਾ ਬੰਦਾ ਸਿੰਘ ਬਹਾਦਰ ਨਾਂ ਲਿਖੋ ਜੀ। ਸੁਣੇ ਆਪਾਂ ਇਤਿਹਾਸ ਪੜ੍ਹਿਆ, ਸਾਰਿਆਂ ਨੇ ਸੁਣਿਆ ਆ। ਮਾਧੋ ਦਾਸ ਬੈਰਾਗੀ ਉਹਨਾਂ ਦਾ ਮੁੱਢਲਾ ਨਾਮ ਸੀਗਾ ਜਦੋਂ ਉਹ ਗੁਰੂ ਸਾਹਿਬ ਨੂੰ ਨਹੀਂ ਮਿਲੇ ਸੀਗੇ। ਜਦੋਂ ਗੁਰੂ ਸਾਹਿਬ ਨੂੰ ਮਿਲੇ ਆ ਤਾਂ ਉਹਨਾਂ ਨੇ ਬੈਰਾਗ ਹੀ ਪਹਿਲਾਂ ਛੱਡਿਆ ਆ ਅਤੇ ਆਪਣੇ ਆਪ ਨੂੰ ਗੁਰੂ ਦਾ ਬੰਦਾ ਕਹਾਇਆ। ਉਸ ਤੋਂ ਬਾਅਦ ਖੰਡੇ ਦੀ ਪੌਲ ਲਈ ਆ ਅਤੇ ਉਹਨਾਂ ਨੇ ਗੁਰੂ ਨੇ ਉਹਨਾਂ ਨੂੰ ਨਵਾਂ ਨਾਂ ਬਖਸ਼ਿਆ ਗੁਰਬਖਸ਼ ਸਿੰਘ, ਜਿਹੜਾ ਕਿ ਬਹੁਤਾ ਪ੍ਰਚਲਿਤ ਨਹੀਂ ਹੋਇਆ, ਪਰ ਇਤਿਹਾਸ ਸੋਮਿਆਂ ਦੇ ਵਿੱਚ ਉਹਨਾਂ ਦਾ ਨਾਂ ਗੁਰਬਖਸ਼ ਸਿੰਘ ਹੀ ਆਉਂਦਾ ਆ। ਪਰ ਜੇਕਰ ਆਪਾਂ ਸਿੱਖ ਇਤਿਹਾਸ ਵਿੱਚ, ਸਿੱਖ ਯਾਦਾਂ ਦੇ ਵਿੱਚ ਗੱਲ ਕਰੀਏ ਤਾਂ ਦੁਸ਼ਮਣ ਦੀਆਂ ਸਫਾਂ ਦੇ ਵਿੱਚ ਵੀ ਕਰੀਏ ਤਾਂ ਹਰੇਕ ਨੇ ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਹੀ ਲਿਖਿਆ ਅਤੇ ਉਹੀ ਨਾਂ ਉਹਨਾਂ ਦਾ ਸਥਾਪਿਤ ਹੋਇਆ। ਪਰ ਆਰਐਸਐਸ ਅਤੇ ਭਾਜਪਾ ਵਗੈਰਾ ਵਜਿੱਦ ਨੇ ਵੀ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਸੀ, ਇਹ ਤਾਂ ਮਾਧੋ ਦਾਸ ਬੈਰਾਗੀ ਸੀਗਾ, ਇਸ ਕਰਕੇ ਇਹਨੂੰ ਵੀਰ ਬੈਰਾਗੀ ਕਹਿਣਾ ਹੈ ਜੀ। ਅਤੇ ਇੱਕ ਕ੍ਰਿਸ਼ਨ ਕੁਮਾਰ ਬਾਵਾ ਹੁੰਦਾ ਸੀ ਲੁਧਿਆਣੇ ਦਾ, ਕਾਂਗਰਸੀ ਸੀਗਾ, ਉਹਨੇ ਵੀ ਇਹ ਲਗਾਤਾਰ ਜਿਹੜਾ ਪ੍ਰਚਾਰ ਕੀਤਾ ਪੱਚੀ ਤੀਹ ਸਾਲ ਵੀ ਨਹੀਂ ਜੀ ਇਹ ਤਾਂ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਸੀ, ਇਹ ਤਾਂ ਸਾਡੇ ਵਿੱਚੋਂ ਸੀਗਾ, ਯਾਨੀ ਕਿ ਇਹ ਵੀਰ ਬੈਰਾਗੀ ਸੀਗਾ। ਸੋ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਬੈਰਾਗੀ ਭਾਈਚਾਰਾ ਜਿਹੜਾ ਆ ਉਹਨਾਂ ਨੂੰ ਮੰਨੇ ਨਾ ਮੰਨੇ, ਪਰ ਜਿਹੜੀ ਉਹਨਾਂ ਦੀ ਅਸਲੀ ਪਛਾਣ ਆ, ਅਸਲੀ ਨਾਂ ਜਿਹੜਾ ਆ ਉਹਦੇ ਹਿਸਾਬ ਨਾਲ ਮੰਨੇ। ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦਾ ਪੂਰਾ ਨਾਂ ਸੀਗਾ। ਪਰ ਹਰ ਵਾਰ ਦੀ ਤਰ੍ਹਾਂ ਇਹ ਜਾਣੀ ਕਿ ਜ਼ਿੱਦ ਕੀਤੀ ਜਾਂਦੀ ਆ ਕਿ ਸਿੱਖਾਂ ਨੇ ਧਰਮ ਕਿਵੇਂ ਮੰਨਣਾ, ਨਾਂ ਕਿਵੇਂ ਲੈਣੇ ਆ, ਕਿਸੇ ਨੂੰ ਕਿਵੇਂ ਬੁਲਾਉਣਾ, ਇਹ ਆਰਐਸਐਸ ਅਤੇ ਭਾਜਪਾ ਵਾਲੇ ਦੱਸਣਗੇ। ਅਤੇ ਜਿਹੜਾ ਵੀ ਸਿੱਖ ਇਹ ਕਹੇ ਕਿ ਨਹੀਂ ਸਾਨੂੰ ਪਤਾ ਸਾਡੇ ਸਿੱਖ ਇਤਿਹਾਸ 'ਚ ਕਿਵੇਂ ਆ, ਅਸੀਂ ਕਿਹਨੂੰ ਕਿਵੇਂ ਬੁਲਾਉਣਾ ਆ, ਗੁਰਬਾਣੀ ਦੇ ਅਰਥ ਕਿਵੇਂ ਕਰਨੇ ਆ, ਕਿਹੜੀ ਚੀਜ਼ ਮੰਨਣੀ ਆ, ਕਿਹੜੀ ਨਹੀਂ ਮੰਨਣੀ ਆ, ਉਹਨੂੰ ਫਿਰ ਇਹ ਦੇਸ਼ ਵਿਰੋਧੀ, ਗੱਦਾਰ, ਖਾਲਿਸਤਾਨੀ, ਪਾਕਿਸਤਾਨੀ ਤੇ ਪਤਾ ਨਹੀਂ ਕੀ ਕੀ ਜਿਹੜਾ ਆ ਉਹ ਕਹਿੰਦੇ ਆ ਜੀ। ਅਖੀਰ 'ਚ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ ਹਾਲ ਹੀ ਵਿੱਚ ਇੱਕ ਜ਼ਿਮਨੀ ਚੋਣ ਹੋ ਕੇ ਹਟੀ ਆ ਜੀ ਲੁਧਿਆਣਾ ਦੀ। ਉਹ ਇਸ ਕਰਕੇ ਹੋਈ ਸੀ ਕਿ ਉੱਥੋਂ ਦੇ ਜਿਹੜੇ ਵਿਧਾਇਕ ਸਨ ਗੋਗੀ, ਉਹਨਾਂ ਦੀ ਮੌਤ ਹੋ ਗਈ ਸੀਗੀ, ਅਹੁਦਾ ਖਾਲੀ ਹੋ ਗਿਆ ਸੀ ਐਮ ਐਲ ਏ ਦਾ, ਸੋ ਇਸ ਵਾਸਤੇ ਜ਼ਿਮਨੀ ਚੋਣ ਕਰਾਈ ਗਈ। ਅਤੇ ਹੁਣ ਇੱਕ ਅਜਿਹੇ ਹੀ ਹਾਲਾਤ ਤਰਨ ਤਾਰਨ ਵਿੱਚ ਬਣ ਗਏ ਆ। ਤਰਨ ਤਾਰਨ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਉਹ ਅਚਾਨਕ ਜਿਹੜੇ ਆ ਜੀ ਸਵਰਗਵਾਸ ਹੋ ਗਏ ਆ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੀਗੇ ਉਹ ਤੇ ਡਾਕਟਰ ਸੀਗੇ, ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸੀਗੇ, ਇੱਕ ਨਿੱਜੀ ਹਸਪਤਾਲ 'ਚ ਦਾਖਲ ਸੀ ਤੇ ਉੱਥੇ ਹੀ ਉਹਨਾਂ ਨੇ ਇਲਾਜ ਦੌਰਾਨ ਆਖਰੀ ਸਾਹ ਲਿਆ ਆ ਜੀ। ਸੋ ਇੱਕ ਤਜਰਬੇਕਾਰ ਡਾਕਟਰ ਹੋਣ ਦੇ ਨਾਲ ਨਾਲ ਡਾਕਟਰ ਸੋਹਲ ਇੱਕ ਲੋਕ ਸੇਵਕ ਵੀ ਸਨ। ਇਸੇ ਕਰਕੇ ਉਹਨਾਂ ਨੂੰ ਵੋਟਾਂ ਪਾ ਕੇ ਇਲਾਕੇ ਦੇ ਲੋਕਾਂ ਨੇ ਜਿਤਾਇਆ ਸੀ ਜਦੋਂ ਉਹਨਾਂ ਨੇ ਰਾਜਨੀਤੀ ਵਿੱਚ ਪ੍ਰਵੇਸ਼ ਕੀਤਾ ਆ। ਸੋ ਕਾਫੀ ਅਰਸੇ ਤੋਂ ਉਹਨਾਂ ਦੀ ਸਿਹਤ ਨਾਸਾਜ਼ ਚੱਲ ਰਹੀ ਸੀਗੀ ਤੇ ਹੁਣ ਫਿਰ ਦੁਬਾਰਾ ਜ਼ਿਮਨੀ ਚੋਣ ਹੋਊਗੀ। ਸੋ ਤਰਨਤਾਰਨ ਹਲਕੇ ਤੋਂ ਐਮ ਐਲ ਏ ਦੀ ਸੀਟ ਖਾਲੀ ਹੋ ਗਈ ਆ। ਸੋ ਇੱਥੇ ਇੱਕ ਵਾਰੀ ਫਿਰ ਕੁਝ ਮਹੀਨਿਆਂ ਦੇ ਵਿੱਚ ਚੋਣਾਂ ਹੋਣ ਦੀ ਸੰਭਾਵਨਾ ਜੀ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ ਤੇ ਹੁਣ ਵੀਕਐਂਡ ਆ, ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।